ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਗੱਲ ਦਾ ਆਪਾਂ ਨੂੰ ਡਰ ਸੀ, ਜਿਹੜੀ ਗੱਲ ਦਾ ਰੌਲਾ ਪਿਛਲੇ ਕਈ ਚਿਰਾਂ ਤੋਂ ਪੈਂਦਾ ਸੀ ਵੀ ਦੋ ਸਾਲਾਂ ਤੱਕ ਗ੍ਰੰਥੀ ਜਿਹੜੇ ਆ ਉਹ ਮਿਲਿਆ ਹੀ ਨਹੀਂ ਕਰਨੇ, ਔਰ ਉਹ ਸੱਚ ਸਾਬਤ ਹੋਣ ਲੱਗ ਗਿਆ। ਦੇਖੋ, ਲਿਸਟ ਬਣ ਲੱਗੀ, ਭਰਿਆ ਪਿਆ ਫੋਨ। ਇਹ ਪੰਜਾਬ ਦੀ ਲਿਸਟ ਆ। ਚੰਗੀਆਂ ਚੰਗੀਆਂ ਤਨਖਾਹਾਂ ਦੇਣ ਨੂੰ ਤਿਆਰ ਨੇ, ਪਰ ਗ੍ਰੰਥੀ ਨਹੀਂ ਮਿਲ ਰਿਹਾ ਤੇ ਹੁਣ ਭਰਿਆ ਪਿਆ ਫੋਨ, ਪੂਰੀ ਲਿਸਟ ਆਈ ਪਈ ਆ। ਐਸਾ ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਜਿੱਥੋਂ ਦਾ ਗ੍ਰੰਥੀ ਨਾ ਚਾਹੀਦਾ ਹੋਵੇ, ਨਾ ਜੀ। ਤੇ ਇਹ ਸਾਡੀਆਂ ਸੰਸਥਾਵਾਂ, ਸਤਿਕਾਰਯੋਗ ਕਮੇਟੀਆਂ, ਇਹ ਜ਼ਿੰਮੇਵਾਰ ਨੇ, ਠੀਕ ਹੈ ਜੀ। ਹਰ ਥਾਂ ਤੇ ਗ੍ਰੰਥੀ ਸਿੰਘਾਂ ਦੀ ਭੰਡੀ ਕਰਨੀ, ਉਹਨਾਂ ਨੂੰ ਤਨਖਾਹ ਨਹੀਂ ਦੇਣੀ, ਕਮੇਟੀਆਂ ਚੰਗਾ ਵਿਵਹਾਰ ਨਹੀਂ ਕਰਦੀਆਂ। ਹਾਰ ਕੇ ਅਗਲਿਆਂ ਨੇ ਧੰਦੇ ਹੀ ਬਦਲ ਲਏ। ਸਾਡੇ ਫਤਿਹਗੜ੍ਹ ਸਾਹਿਬ 'ਚ ਸਾਡੇ ਅਖੰਡ ਪਾਠੀਆਂ ਵੱਲੋਂ ਇਸ ਸਾਲ, ਸਿਰਫ ਇਸ ਸਾਲ 'ਚ ਪੰਜਾਂ ਛੇਆਂ ਮਹੀਨਿਆਂ ਦੇ ਵਿੱਚ ਤੀਹ ਪਾਠੀ, ਗ੍ਰੰਥੀ ਛੱਡੋ, ਤੀਹ ਪਾਠੀ ਜਿਹੜੇ ਡਿਊਟੀਆਂ ਛੱਡ ਗਏ। ਕਿਸੇ ਨੇ ਰੇਹੜੀਆਂ ਲਾ ਲਈਆਂ, ਕਿਸੇ ਨੇ ਸ਼ਰਦਾਈ ਦਾ ਕੰਮ ਕਰ ਲਿਆ, ਕਿਸੇ ਨੇ ਕੱਪੜੇ ਦਾ ਕਰ ਲਿਆ, ਕੋਈ ਰਾਜ ਮਿਸਤਰੀ ਆ, ਕਿਸੇ ਨੇ ਆਟੋ ਪਾ ਲਿਆ। ਵੱਖ-ਵੱਖ ਤਰੀਕਿਆਂ ਨਾਲ ਗ੍ਰੰਥੀ ਪਾਠੀ ਡਿਊਟੀਆਂ ਛੱਡ ਗਏ ਤੇ ਰਹਿੰਦੇ ਵੀ ਛੱਡ ਜਾਣੇ ਜੇ ਨਾ ਰਵੱਈਆ ਬਦਲਿਆ। ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਆ ਵੀ ਇਹਦੇ ਤੇ ਜ਼ਰੂਰ ਕੋਈ ਨਾ ਕੋਈ ਸੋਚਿਆ ਜਾਵੇ ਤੇ ਕਮੇਟੀਆਂ ਨੂੰ ਵੀ ਬੇਨਤੀ ਆ, ਥੋੜ੍ਹਾ ਜਿਹਾ ਠੰਡਾ ਦਿਮਾਗ ਰੱਖ ਕੇ ਗ੍ਰੰਥੀਆਂ ਦਾ ਸਤਿਕਾਰ ਕਰੋ। ਇਹ ਬਹੁਤ ਮਹਿੰਗਾ ਪੈਣ ਵਾਲਾ ਆਉਣ ਵਾਲੇ ਸਮੇਂ ਦੇ ਵਿੱਚ, ਤੇ ਇਹਨੂੰ ਛੇਤੀ ਸੁਧਾਰ ਲਿਆਓ, ਨਹੀਂ ਤੇ ਲਿਸਟਾਂ ਵਧਦੀਆਂ ਜਾਣੀਆਂ, ਗ੍ਰੰਥੀ ਲੱਭਣੇ ਹੀ ਨਹੀਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।